ਅੱਜ ਤਾਂ ਬੜੀ ਤਕੜੀ ਕੰਪਨੀ ਨਾਲ ਹੱਥ ਚੜ ਗਿਆ ਆਪਣਾ। ਅੱਜ ਦੇਖੀ ਹੁਣ ਤੇਰਾ ਯਾਰ ਪੈਸਿਆਂ ਤੇ ਕਿਆ ਕਰੂਗਾ। ਆ ਨਜ਼ਾਰਾ ਹੀ ਬੜਾ ਆ ਗਿਆ। ਉਹ ਆ ਮੈਂ ਕੱਲ ਤਾਂ ਯਾਰ ਉੱਚਾ ਕਰਕੇ ਗਿਆ ਤੇ ਅੱਜ ਸਾਲਾ ਨੀਵਾਂ ਕਿਵੇਂ ਹੋ ਗਿਆ ਇਹ? ਉੱਚਾ ਹੋ ਗਿਆ। ਕੋਈ ਨਹੀਂ, ਚੱਲ ਕੋਈ ਨੀ, ਵਿਹਲੇ ਟਾਈਮ ਕਰਾਂਗੇ ਇਹ ਕੰਮ ਆਪਾਂ। ਚੱਲ ਹੁਣ ਆਪਾਂ ਅੱਗੇ ਬਾਈ ਤੇ ਕਲਮ ਲਿਖਦੇ ਆ। ਆ ਤਾਂ ਬਾਹਲੀ ਤਕੜੀ ਕਲਮ ਆਪਣੇ ਹੱਥ ਲੱਗ ਗਈ। ਉਹ ਤੁਸੀਂ ਪਰਾਂ ਹੋ ਜਾਓ, ਤੁਹਾਨੂੰ ਪਤਾ ਨਹੀਂ ਮੈਂ ਬੈਲੀ ਆ। ਇੱਥੇ ਹੀ ਖੜਾ ਨਹੀਂ ਪੁੱਤ। ਹਾਂ, ਇੱਥੇ ਆਪਾਂ ਕਲਮ ਲਿਖ ਲਿਆ ਹੁਣ ਤਾਂ ਘੈਂਟ ਜਿਹਾ ਦਿਮਾਗ 'ਚ ਗੀਤ ਆ ਜੇ। ਆਏ ਓਏ, ਆ ਹੁਣ ਲਿਖ ਦਿਆਂ ਦੇਖ ਕਲਮ। ਆਪਾਂ ਲਿਖ ਦਿਆਂਗੇ ਕਲਮ ਯਾਦ ਤੇ। ਨੀ ਜਦੋਂ ਯਾਦ ਟਿੱਡੇ ਦੀ ਆਊ, ਨੀ ਲੁਕ ਲੁਕ ਰੋਵੇਂਗੀ। ਨੀ ਜਦੋਂ ਯਾਦ ਟਿੱਡੇ ਦੀ ਆਊ, ਨੀ ਲੁਕ ਲੁਕ ਰੋਵੇਂਗੀ। ਓਏ ਵਧੀਆ ਜੀ ਲਾਈਨ ਸੋਚ ਦਿਆਂਗੇ।
ਉਹ ਟਿੱਡੇ ਆ ਕੀ ਕਰਨ ਲੱਗ ਗਿਆ?
ਓਏ ਓਏ ਤੂੰ ਕਿੱਥੋਂ ਆ ਗਿਆ ਓਏ?
ਮੈਂ ਤਾਂ ਕਿੱਥੋਂ ਮਰਜੀ ਐ, ਤੂੰ ਆ ਕੀ ਕਰਨ ਲੱਗ ਗਿਆ?
ਤੂੰ ਓਏ ਤੂੰ ਤੇ ਚੁੱਪ ਰਹਿ, ਇਹ ਤਾਂ ਅੰਡਰਗਰਾਉਂਡ ਗੱਲਾਂ ਨੇ, ਤੈਨੂੰ ਬਾਅਦ ਚ ਸਮਝਾਉਣਾ ਮੈਂ।
ਅੰਡਰਗਰਾਉਂਡ ਨਹੀਂ, ਤੂੰ ਹੁਣੇ ਸਮਝਾ।
ਓਏ ਤੈਨੂੰ ਮੇਰੀ ਗੱਲ ਸੁਣ।
ਮੈਂ ਤੈਨੂੰ ਦੇਖੀ ਹੈ ਨਾ ਕਿ ਮੈਨੂੰ ਲੱਗਦਾ ਟੂਣੇ ਟੱਪੇ ਜੇ ਤੂੰ ਹੀ ਕਰਨ ਲੱਗ ਗਿਆ।
ਓਏ ਕਿਤੇ ਊਈਂ ਨਾ ਉਹ ਕਰਨ ਲੱਗ ਜੀ ਓਏ। ਓਏ ਕਿਤੇ ਇੱਥੇ ਹੋਰ ਫਲਾ ਦੇ ਲਵ ਲੈਟਰ ਲਿਖਦਾ ਸੀਗਾ ਟੱਡਾ ਬੈਠਾ। ਤੂੰ ਮੇਰੀ ਗੱਲ ਸੁਣ, ਮੈਂ ਤੈਨੂੰ ਚੁੱਪ ਚੁੱਪੀਤੇ ਆਪਣੇ ਦੋ ਦੇ ਵਿੱਚ ਗੱਲ ਰਹੇ, ਅੱਗੇ ਨਾ ਜਾਵੇ। ਮੈਂ ਮੈਂ ਤੈਨੂੰ ਦੱਸ ਦਾਂਗਾ ਹਨਾ।
ਚੱਲ ਦੱਸ।
ਮੇਰੀ ਨਾ ਉਹ ਨਹੀਂ ਹੈਗਾ ਜਿਹੜਾ ਉਹ ਰੋਗਲੇ ਪਿੰਡ ਦਾ ਮੁੰਡਾ ਹੈਗਾ ਇੱਕ ਹਨਾ, ਉਹਨੇ ਇੰਡਸਟਰੀ ਖੋਲ ਲਈ ਗਾਣਿਆਂ ਦੀ, ਗੀਤਾਂ ਦੀ।
ਹਾਂ,
ਹੁਣ ਉਹ ਸੁਸਣਾ ਲੱਗ ਗਈ ਸਰਕਾਰੀ ਨੌਕਰੀ।
ਅੱਛਾ, ਸਰਕਾਰੀ ਨੌਕਰੀ ਲੱਗੀ।
ਉਹ ਮੈਂ ਤੈਨੂੰ ਦੱਸਦਾ, ਉਹ ਬਈ ਗੀਤ ਭਾਲਦਾ। ਹੁਣ ਮੈਂ ਗੀਤ ਉਹਨੂੰ ਮੈਂ ਲਿਖ ਕੇ ਦਿਆ ਕਰੂੰਗਾ।
ਉਹ ਤੂੰ ਗੁਲਾਬ ਸਿੱਧੂ ਆ,
ਉਹ ਦੇਖਦਾ ਜਾਈ, ਆਰਨੇ ਤਨੇ ਜਿੰਨੇ ਗੀਤ ਕੱਢੇ ਨੇ ਮੈਂ ਹੀ ਤਾਂ ਲਿਖੇ ਹੋਏ ਨੇ ਓਏ, ਤੈਨੂੰ ਨਹੀਂ ਪਤਾ।
ਮੂਸੇ ਵਾਲਾ ਤੂੰ ਗਾਹਾਂ ਕੀ ਕੰਜਰ ਦੇ ਆ ਰੱਸੀਆਂ ਤੇਰੀ ਬੰਨੀਆਂ ਲੱਗਦੀਆਂ ਨੇ
ਉਹ ਨਹੀਂ ਨਹੀਂ, ਮੈਂ ਬੰਨਣ ਨੂੰ ਯਾਰ ਕੁਦਰਤ ਦਾ ਬੰਦਾ, ਇਹ ਤਾਂ ਆਪਣੇ ਕਹਿੰਦੇ ਰੱਬ ਦੀ ਬਣਾਈ ਹੋਈ ਚੀਜ਼ ਹੈ ਤਾਂ।
ਕੰਜਰ ਦੇ।
ਓਏ ਇਹ ਕੋਈ ਬੰਨ ਗਿਆ ਹੋਊਗਾ ਬੌਲਾ ਛੱਡਣ ਬੰਦਾ, ਆਪਾਂ ਥੋੜੀ ਇਹੋ ਜਿਹੇ ਕੰਮ ਕਰ ਦਿਆਂਗੇ।
ਤੇਰੇ ਵਰਗੀ ਸੁੱਟ ਤੋਂ ਕੋਈ ਸੁਣ ਗਿਆ
ਅੱਛਾ ਤੂੰ ਬਹੁਤ ਗਲਤ ਆ ਓਏ, ਤੂੰ ਆਹ ਗਲਤ ਗੱਲ ਨਹੀਂ ਕਰਨੀ ਬਾਈ।
ਕੰਜਰ ਦੇ, ਤੇਰੀ ਭਾਈ ਐ।
ਆ ਓਏ ਉਰੇ ਆ ਵਾ, ਤੂੰ ਵੀ ਕਿੱਧਰ ਫਿਰਦਾ ਹੈਗਾ? ਉਰੇ ਆ ਸਾਡੇ ਕੋਲ ਆ। ਹੈਂ, ਭੋਲਾ ਆ ਗਿਆ।
ਓ ਉਰਿਆ ਉਰਿਆ।
ਹੈਂ, ਹਾਂ ਕੀ ਹਾਲ ਆ ਭੋਲੇ?
ਵਧੀਆ ਵਧੀਆ, ਤੂੰ ਸੁਣਾ ਯਾਰ।
ਹੋਰ ਫਿਰ ਬੋਲੇ,
ਵਧੀਆ।
ਵਧੀਆ ਵੀਰੇ ਵਧੀਆ।
ਓ ਫਿਰ ਘਰ ਪਰਿਵਾਰ ਠੀਕ ਠਾਕ ਹੈ?
ਹਾਂ ਹਾਂ ਠੀਕ ਹੈ।
ਹੋਰ ਫਿਰ ਤੂੰ ਦੱਸ ਕੋਈ ਨਵੀਂ। ਪਰਾਂ ਜਾਈ ਜਾਂਦੀ ਆ, ਇਹਨੂੰ ਇੱਥੇ ਰੱਖ।
ਹੋਰ ਬਾਲ ਬੱਚੇ ਠੀਕ ਨੇ?
ਹਾਂ ਹਾਂ, ਇੱਕ ਤਾਂ ਆ ਖੜਾ, ਇੱਕ ਘਰੇ ਖੜਾ।
ਘਰੇ ਘਰੇ ਕੀ ਹੁੰਦਾ ਵਾ? ਘਰੇ ਹੁੰਦਾਗਾ।
ਨਿਓ ਦੂਜੇ
ਉਹ ਮੇਰੀ ਨਾ ਯਾਰ ਬਾਜੀ ਤੁਤਲੀ ਜੀ ਛੋਟੀ ਆ।
ਉਹ ਦਿੰਦਾ ਤਾਂ ਹੈ ਨਹੀਂ ਉਹ ਇੱਥੇ ਖੜਾ ਕੋਈ।
ਆ ਦੇਖ, ਇੱਕ ਸਾਈਕਲ ਹੈ, ਇੱਕ ਮੋਟਰਸਾਈਕਲ ਹੈ।
ਸਾਈਕਲ ਤੇਰਾ ਮੁੰਡਾ ਹੈ।
ਹਾਂ ਹਾਂ।
ਜੰਮਿਆ ਤੈਨੂੰ
ਤੈਨੂੰ ਮੈਂ ਕਿੱਧਰੋਂ ਕੁੜੀ ਲੱਗਦਾ? ਇਹ ਮੈਂ ਜੰਮੂਗਾ।
ਉਹ ਮੈਂ ਤਾਂ
ਅਸੀਂ ਤਾਂ ਤੈਨੂੰ ਕਿਹਾ ਹੀ ਨਹੀਂ ਤੂੰ ਕੁੜੀਆਂ।
ਗੱਲੇ ਕਹੀ ਜੀ ਕਰੀ ਜਾਂਦਾ ਯਾਰ,
ਕਹੇ ਜਿਹੀਆਂ ਗੱਲਾਂ ਕਰਦੇ ਆ ਬਾਬੇ ਯਾਰ, ਤੂੰ ਤਾਂ ਭੋਰ ਰਿਹਾ ਪੂਰੀ। ਇਹ ਕੋਈ ਗੱਲਾਂ ਨਹੀਂ।
ਐ ਨੀ ਚੈਨਲ ਚੱਲਦੇ।
ਹਾਂ, ਚੈਨਲ ਤਾਂ ਤੈਨੂੰ ਮੈਂ ਚਲਾ ਕੇ ਦਿਖਾਊਂ, ਤੂੰ ਟੈਨਸ਼ਨ ਨਾ ਲੈ।
ਚੈਨਲ ਕੀ ਤੂੰ ਚਲਾਨਾ
ਉਹ ਮੈਂ ਜਦ ਦੇਖ
ਸੱਚ ਗੱਲਾਂ ਦੀਆਂ ਗੱਲਾਂ, ਤੂੰ ਮੈਨੂੰ ਐ ਦੱਸ ਕਰ ਕੀ ਰਿਹਾ ਕਿੱਥੇ ਬੈਠਾ?
ਉਹ ਤੈਨੂੰ ਅੰਡਰਗਰਾਉਂਡ ਗੱਲਾਂ ਨੇ ਤੈਨੂੰ। ਚੱਲ ਬਾਬੇ ਚੱਲ, ਤੂੰ ਹੁਣ ਜਾ, ਇੱਥੇ ਤੇਰਾ ਕੋਈ ਕੰਮ ਨਹੀਂ।
ਚੱਲ ਚੰਗਾ,
Okay bye, okay bye bye bye. ਚੱਲ ਚੱਲ।
ਆ ਬੱਚੇ ਨੂੰ ਤਾਂ ਲੈ ਜਾ ਆਪਦੇ ਨੂੰ।
ਏ ਬੱਚਾ ਰਹਿ ਗਿਆ ਤੇਰਾ ਪੁੱਤ, ਬੱਚਾ ਲੈ ਜਾ।
ਲੈ ਮੈਂ
ਨੀ ਜਦ ਯਾਦ ਟਿੱਡੇ ਦੀ ਆਊ ਨੀ ਲੁਕ ਲੁਕ ਰੋਵੇਂਗੀ।
ਉਹਦੇ
ਫੇਰ ਕੰਜਰ ਦਾ ਉਹੀ ਗੱਲਾਂ ਕਰੀ ਜਾਣਾ।
ਕੀ ਹੋ ਗਿਆ?
ਇਹ ਕਰੀ ਕੀ ਜਾਂਦਾ ਤੂੰ?
ਉਹ ਮੈਂ ਤੈਨੂੰ ਦੱਸੀ ਤਾਂ ਜਾਨਾ ਬਾਈ, ਮੈਨੂੰ ਨਾ ਵੱਡੀ ਇੰਡਸਟਰੀ ਨਾਲ ਲਾਗ ਡਾਟ ਹੋ ਗਈ, ਮਤਲਬ ਕਿ ਮੈਂ ਉਹਨਾਂ ਨੂੰ ਗਾਣੇ ਲਿਖ ਕੇ ਦਿਆ ਕਰੂੰ ਹੁਣ।
ਕੰਜਰ ਦਾ ਲਾਗ ਡਾਲ ਤਾਂ ਹੁੰਦੀ ਐ ਜੀ, ਪਿੱਠ ਨਾਲ ਪਿੱਠ ਲੱਗਦੀ ਐ।
ਓਏ ਆਪਾਂ ਉਹਨਾਂ ਦੀ ਪੱਠ ਨਾਲ ਪੱਠੇ ਲਾ ਦਾਂਗੇ, ਤੂੰ ਟੈਨਸ਼ਨ ਨਾ ਲੈ। ਆਪਣੇ ਵੀਡੀਓ ਚੱਲ, ਉਹ ਕੰਮ ਸਿੱਖਣ ਚ ਕੀ ਰਹਿ ਗਿਆ?
ਕੰਜਰ ਦਾ ਕੰਮ ਤਾਂ ਸਿੱਖ ਜਾ, ਵੀੜ ਤਾਂ ਆਪਣੀ ਚੱਲ ਨਹੀਂ ਰਹੀ ਕੋਈ।
ਉਹ ਚਲਾਵਾਂਗੇ, ਤੂੰ ਥੋੜਾ ਟਾਈਮ ਰੁਕ। ਆਪਾਂ ਜਦ ਤੈਨੂੰ ਕਹੀ ਤਾਂ ਰੋਗਲੇ ਪਿੰਡ ਦੇ ਮੁੰਡੇ ਨੇ ਐਡੀ ਇੰਡਸਟਰੀ ਖੜੀ ਕਰ ਲਈ, ਆਪਾਂ ਤਾਂ ਦੇਖੀ ਦਿਨਾਂ 'ਚ ਐਡੀ ਉੱਤੇ ਜਾਵਾਂਗੇ।
ਆ ਕੰਜਰ ਦੇ ਮਾੜੇ ਮੋਟੇ ਤੇਰੇ ਛੋਟੇ ਜਿਹੇ ਚੜੀ ਜਾਂਦੇ ਨੇ, ਇਹਨਾਂ ਨਾਲ ਕੀ ਬਣਦਾ?
ਉਹ ਬਣਾਵਾਂਗੇ, ਤੂੰ ਦੇਖਦਾ ਜਾਈਂ ਅੱਗੇ ਜਾ ਕੇ ਬਹੁਤ ਕੁਛ ਬਣੂ।
ਆ ਬੀੜੀਆਂ ਨੂੰ ਚੜਾ ਕੰਜਰ ਦਿਆ।
ਉਹ ਚੜਾਵਾਂਗੇ, ਕਾਹਤੋਂ ਟੈਨਸ਼ਨ ਲਈ ਆ ਤੂੰ? ਹਾਂ, ਅੱਜ ਮੈਂ ਦੇਖੀ ਵਧੀਆ ਤਰੀਕੇ ਨਾਲ ਸੋਚੂਗਾ ਜਾ ਕੇ ਕਿਵੇਂ ਕੀ ਕਰੀਦਾ ਹੁੰਦਾ ਹੈਗਾ।
ਹੋਰ ਸੁਣਾ। ਅੱਛਾ
ਹਾਂ, ਉਹ ਤੂੰ ਫੇਰ ਉਰੀ ਆ ਗਿਆ ਵਾ, ਤੂੰ ਜਾਂਦਾ ਨਹੀਂ ਹੈਗਾ। ਜਾ ਕੇ ਗਾਹ ਪਾ ਦੇਗਾ ਕਿ ਟਿੱਡਾ ਲਵ ਲੈਟਰ ਲਿਖਣਾ ਸੀ ਬੈਠਾ।
ਮੈਂ ਹੁਣ ਪਾ ਦੂੰਗਾ।
ਤੂੰ ਪਾ ਜਾ ਕੇ ਗਾਹ ਹੀ ਪਾਓ, ਤੂੰ ਪਾ ਗਾਹ।
ਆ ਮਾਮੇ।
ਤੂੰ ਗੱਲ ਦੱਸ।
ਸਮਝਦੀ ਨਹੀਂ ਹੈਗਾ, ਫਿਰ ਉੱਥੇ ਜਾ ਕੇ ਗਾਹ ਪਾ ਦੇਣਗੇ।
ਆ ਬਾਲ ਬੱਚੇ ਰੁੱਲ ਜਾਣਗੇ ਉਹਦੇ, ਤੂੰ ਗੱਲ ਦੱਸ।
ਉਹ ਉੱਥੇ ਜਾ ਕੇ ਫਿਰ ਗਾਹ ਪਾ ਦੂ ਜਾਂ ਟਿੱਡਾ ਲਵ ਲੈਟਰ ਲਿਖਦਾ ਸੀਗਾ ਬੈਠਾ।
ਉਹ ਸਨ ਉਹਨੂੰ ਵੀ ਪਤਾ ਵੀ ਤੂੰ ਲਵ ਲੈਟਰ ਲਿਖ ਰਿਹਾ, ਤੂੰ ਵੀ ਸਰੀ ਲਾਈ ਜਾਂਦਾ ਯਾਰ।
ਓਏ ਕੋਈ ਪਤਾ ਨਹੀਂ ਹੁੰਦਾ। ਓਏ ਯਾਰ, ਅੱਜ ਕੱਲ੍ਹ ਦੇ ਜਵਾਕ ਆਹੇ ਜੀ ਨੇਗੇ, ਆਪਣੇ ਕਨੀ ਸੁਰਲੀ ਛੱਡ ਦਿੰਦੇ ਨੇਗੇ, ਫਿਰ ਪਿੱਛੋਂ ਹੁਣ ਬਦਨਾਮੀ ਮੇਰੀ ਹੋਊਗੀ।
ਠੀਕ ਆ, ਗੱਲ ਤਾਂ ਠੀਕ ਹੈ ਤੇਰੀ।
ਉਹੀ ਤਾਂ ਗੱਲ ਆ, ਇਹ ਜਿਹੇ ਟਿੱਡੇ ਮਿੱਡੇ ਜਿਹੇ ਬਹੁਤ ਪੁੱਠੇ ਕੰਮ ਕਰਦੇ ਨੇਗੇ। ਹੁਣ ਮੈਂ ਤੈਨੂੰ ਸਮਝਾਉਣਾ ਆ, ਮੈਂ ਦੇਖ ਹੁਣ ਜਿੰਨੇ ਵੀ ਆਪਾਂ ਨੇ ਆਰ ਨੇ ਤੈਨੂੰ ਗਾਣੇ ਦਿੱਤੇ ਨੇ, ਆ ਗੁਲਾਬ ਸਿੱਧੂ ਦਾ ਇਹ ਨਹੀਂ ਸੀਗਾ, ਆ ਦੇ ਗਾਣੀ ਗਾਣੇ ਲਿਖੇ ਪਏ ਨੇ ਮੇਰੇ।
ਤੁਹਾਡੀ ਉਹ ਤੁਹਾਡੀ
ਉਹ ਟਾਣੀ ਤੇ ਲਾਹੌਰ ਵਾਲਾ ਗਾਣਾ ਵੀ ਆਪਣਾ ਹੀ ਆ।
ਯਾਰ ਕੰਜਰ ਦਾ ਅੰਗਰੇਜ਼ੀ ਐ।
ਉਹ ਅੰਗਰੇਜ਼ੀ 'ਚ ਲਿਖਦਾ ਮੈਂ, ਅੰਗਰੇਜ਼ੀ 'ਚ ਮੈਨੂੰ ਅੰਗਰੇਜ਼ੀ ਵਧੀਆ ਲੱਗਦੀ ਆ, ਅੰਗਰੇਜ਼ੀ ਮੈਨੂੰ ਵਧੀਆ ਲੱਗਦੀ ਆ ਤਾਂ ਕਰਕੇ ਆ ਪੜ੍ਹ ਦਿੰਦੇ ਹੈਗੇ।
ਚੱਲ ਇੱਕ ਪੜ੍ਹ ਕੇ ਸੁਣਾ ਦੇ।
ਆ The author describe his father.
ਟਿੱਡਿਆ ਲੋਕੇਸ਼ਨ ਹੁਣ ਪਹਿਲਾਂ ਨਾਲੋਂ ਵਧੀਆ,
ਹਾਂ ਹਾਂ ਬਈ ਹਾਂ, ਲੋਕੇਸ਼ਨ ਤਾਂ ਬਾਲੀ ਘੈਂਟ ਆ ਗਈ ਇਹ।
ਗਿੰਨਰੀ ਜੀ ਬਹੁਤ ਆ,
ਹਾਂ, ਗਿੰਨਰੀ ਬਹੁਤ ਹੈ। ਆਹੀ ਚੀਜ਼ਾਂ ਤਾਂ ਕੁਦਰਤ ਦੀਆਂ ਬਣਾਈਆਂ ਹੋਈਆਂ ਨੇ ਭਾਈ,
ਹਰੀ ਭਰੀ ਐ।
ਹਰੀ ਭਰੀ ਐ। ਹਾਂ ਫਿਰ ਤੂੰ ਕੋਈ ਗਾਣੇ ਗਾ ਕੇ ਸੁਣਾ ਦੇ ਮੈਨੂੰ, ਤੇਰੀ ਵੀ ਦੇਖੀਏ ਕਲਮ।
ਉਹ ਹਾਂ ਸੱਚ ਭੁੱਲ ਗਿਆ ਤੈਨੂੰ ਸੁਣਾਉਣਾ ਦੀ ਮੈਂ ਸੁਣਾ।
ਹਾਂ ਸੁਣਾ।
ਫਿਰ।
ਸੁਣਾ।
ਧੋਖੇਬਾਜ਼ ਹੁੰਦੀਆਂ ਨੇ ਮਸੂਕਾਂ ਅੱਜ ਕੱਲ ਦੀਆਂ, ਕਰੋ ਨਾ ਪਿਆਰ ਮਿੱਤਰੋ।
ਓਏ ਨਾ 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 ਨਾ, ਤੂੰ ਨਾ ਇਹਨੂੰ ਲੂਜ ਮੋਸ਼ਨ ਚ ਕਰ, ਲੂਜ ਮੋਸ਼ਨ ਚ ਐਵੇਂ।
ਲੂਜ ਮੋਸ਼ਨ।
ਚੋਖੇ ਬਾਜ ਨੇ ਮਸ਼ੂਕਾਂ ਅੱਜ ਕੱਲ੍ਹ ਦੀਆਂ, ਕਰਿਓ ਨਾ ਪਿਆਰ ਮਿੱਤਰੋ। ਲੂਜ ਮੋਸ਼ਨ ਚ ਗਾਇਆ ਕਰ, ਲੂਜ ਮੋਸ਼ਨ ਚ। ਤੂੰ ਲੂਜ ਮੋਸ਼ਨ ਚ ਘੈਂਟ ਲੱਗਦੀ ਹੈਗੀ।
ਉਹ ਟਿੱਡਿਆ, ਤੂੰ ਇਹ ਸਿੱਖਿਆ ਕਿੱਥੋਂ ਆ?
ਓ ਮੈਂ ਇਹ ਸਾਰਾ ਕੁਝ ਕੰਨਿਆ ਕੁਮਾਰੀ ਤੋਂ ਸਿੱਖਿਆ ਆ।
ਟਿੱਡਿਆ, ਗੱਲ ਹੀ ਕਰਾ ਦੇ ਯਾਰ।
ਹੂੰ। ਓਏ ਕੰਨਿਆ ਕੁਮਾਰੀ ਦਾ ਤਾਂ ਵਿਆਹ ਹੋ ਗਿਆ ਓਏ, ਦੋ ਨਿਆਣੇ ਨੇ, ਰੋਗਲੇ ਪਿੰਡ 'ਚ ਵਿਆਹ ਹੋਇਆ ਉਹਦਾ।
ਅੱਛਾ। ਐ
ਹੋਰ ਤੈਨੂੰ ਪਤਾ ਹੀ ਨਹੀਂ ਹੈਗਾ। ਲੈ ਇਹ ਤੇਰੇ ਜਿੱਡੀ ਦਾ ਉਹਦੇ ਕੁੜੀ ਹੈਗੀ, ਇਹਦੇ ਜਿੱਡਾ ਮੁੰਡਾ ਅੱਜ ਵਾਕ ਜੀ ਜਿੱਡਾ।
ਨਾ ਜੇ ਪਤਾ ਹੁੰਦਾ ਤੈਨੂੰ ਕਹਿੰਦਾ ਕਿਉਂ?
ਉਹ ਜਿਹੜਾ ਉਹਨੇ ਗਾਣਾ ਜਿਹਾ ਨਹੀਂ ਕੱਢਿਆ ਤੇ ਹੁਣ ਜੀ ਖਾਨ ਨੇ, ਆਹੋ ਜਿਹੜੇ ਸਾਲੀ ਦੇ ਉੱਤੇ ਕੱਢਿਆ ਤੇ ਉਹਨੇ ਆਪਦੀ ਤੇ, ਆਹੋ ਕੀ ਨਾਮ ਆ ਯਾਰ ਉਹ ਕਰੈਕਟਰ ਨਹੀਂ ਜੀ ਦਾ, ਹਾਂ ਮਾਹੀ ਸ਼ਰਮਾ।
ਹਾਂ। ਹਾਂ।
ਮਾਹੀ ਸ਼ਰਮਾ ਦੇ ਉੱਤੇ ਜਿਹੜੇ ਉਹ ਨੋਟ ਜਿਹੇ ਨਹੀਂ ਸਿੱਟਦਾ ਸੀ ਡਾਲਰ, ਉਹ ਤਾਂ ਬਈ ਉੱਥੇ ਕਹਿੰਦਾ ਮੈਂ ਇੰਡੀਅਨ ਕਰੰਸੀ ਸਿੱਟੂੰ ਆਪਣੀ, ਨੋਟ ਸਿੱਟੂੰਗਾ ਨਾ।
ਅੱਛਾ। ਹਾਂ ਹਾਂ। ਅੱਛਾ।
ਮਹਾ ਨੋਟ ਨਾ ਸਿੱਟ, ਤੂੰ ਡਾਲਰ ਸਿੱਟ। ਆਪਾਂ ਫਿਰ ਕਹਿ ਕੇ ਉਹ ਤੋਂ ਡਾਲਰ ਸਿੱਟਾਏ, ਦੇਖ ਉਹਦਾ ਗਾਣਾ ਕਿੰਨਾ ਹਿੱਟ ਹੋ ਗਿਆ।
ਹਾਂ ਹਾਂ।
ਆਈ ਫਿਰ ਆਪਾਂ ਹੁਣ ਵੱਡੇ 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 ਸਿੰਗਰਾਂ ਨਾਲ ਆਪਣੇ ਹੱਥ ਜੁੜਨ ਲੱਗ ਗਏ। ਜਿਹੜਾ ਆਪਣੇ ਆਰਨੇਟ ਹੈਗਾ, ਆਰਨੇਟ ਨੇ ਉਹ ਜਿਹੜਾ ਹੁਣ ਪਿੱਛੇ ਜੇ ਉੱਥੇ ਉਹ ਗੱਡੀ ਵਾਲਾ ਗਾਣਾ ਕੱਢਿਆ ਸੀ ਥਾਰ ਵਾਲਾ, ਉਹ ਥਾਰ ਦੀ ਜਗ੍ਹਾ ਤੇ ਕਹਿੰਦਾ ਮੈਂ ਤਾਂ ਮੌਨਸਟਰ ਟਰੱਕ ਲਊ।
ਹਾਂ।
ਮਹਾ ਮੌਨਸਟਰ ਟਰੱਕ ਨਹੀਂ ਨਾ ਨਾ ਮੌਨਸਟਰ ਟਰੱਕ ਤਾਂ ਕੰਮ ਖਰਾਬ ਹੋ ਜੂ, ਥਾਰ ਲੈ ਜਿਹੜੀ ਅੱਜ ਕੱਲ ਬਹੁਤ ਚੱਲ ਰਹੀ ਹੈ।
ਅੱਛਾ। ਉਹ
ਫਿਰ ਆਪਾਂ ਕਹਿ ਕੇ ਉਹਦੇ ਤੋਂ ਆਹ ਕੰਮ ਕਲਾਇਆ।
ਗੱਪੇ ਛੱਡ, ਉਹ ਗੱਪੇ ਸੱਚੀ ਹੁੰਦਾ।
ਲੈ ਗੱਪ ਵਾਲੀ ਤੇ ਕਿਹੜੀ ਗੱਲ ਆ?
ਸੁਣ ਗਿਆ, ਸੁਣ ਗਿਆ ਤੈਨੂੰ।
ਨਹੀਂ ਤਾਂ ਫਿਰ ਸਾ- ਅਸੀਂ ਕਿ ਬਹਿ ਨਹੀਂ ਆਂਗੇ, ਸਾਨੂੰ ਸੁਣਦਾ ਨਹੀਂ ਯਾਰ। ਤੂੰ ਤਾਂ ਮਜ਼ਾਕ ਮੰਨਦਾ।
ਚੱਲ ਯਾਰ ਖਾੜੇ ਜਾ ਮਾੜੀ ਜੀ, ਤੂੰ ਹੀ ਆ ਬਹੁਤ ਦੁੱਖ ਦੀ ਅੱਜ ਕੱਲ੍ਹ।
ਮੇਰੀ ਗੱਲ ਸੁਣ, ਠੀਕ ਹੈ? ਮੇਰੀ ਗੱਲ ਸੁਣ, ਦੇਖ ਹੁਣ ਦੇਖ ਮੇਰੀ ਤੈਨੂੰ ਮੈਂ ਦੱਸਦਾ, ਆਪਣਾ ਹੈਗਾ ਗਾ ਮੁੰਡਾ ਵਿਰਕਾਂ ਦਾ ਚੈਨਲ, ਇਹਨੂੰ ਕਰ ਲਓ ਸ਼ੱਕਰ ਪਾਈ ਸ਼ੱਕਰ।
ਹਾਂ ਹਾਂ। ਸ਼ੱਕਰ ਪਾਈ ਨਹੀਂ ਹੁੰਦਾ, ਫੱਕਰ ਪਾਈ ਹੁੰਦਾ।
ਹਾਂ ਓਏ ਫੱਕਰ ਫਾਈਵ ਨਹੀਂ ਹੁੰਦਾ, ਉਹ ਸਿਰਗਟ ਪਾਈਪ ਹੁੰਦਾ।
ਹਾਂ, ਉਹ ਸਿਰਗੜ ਪਾਈ ਵੀ ਨਹੀਂ ਹੁੰਦਾ, ਫਰਗੜ ਪਾਈ ਹੁੰਦਾ।
ਓ ਯਾਰ ਕੁਛ ਵੀ ਹੁੰਦਾ ਹੁੰਦਾ ਤਾਂ ਹੈਗਾ ਨਾ ਬਈ।
ਚੱਲ ਲੋਕ ਦੱਸ ਦੇਣਗੇ ਕਮੈਂਟਾਂ 'ਚ, ਕਮੈਂਟਾਂ 'ਚ ਲੋਕ ਦੱਸ ਦੇਣਗੇ।
ਮੇਰੀ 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 ਗੱਲ ਮੇਰੀ ਗੱਲ ਸੁਣ ਬਾਬਿਓ, ਉਹ ਸਾਡਾ ਚੈਨਲ ਨੂੰ ਸ਼ੱਕਰ ਪਾਈ ਕਰ ਲਓ। ਸ਼ੱਕ ਹੋਰ ਕੀ ਹੁੰਦਾ?
ਉਹ ਫੇਰ ਸ਼ੱਕਰ ਪਾਈ, ਫੱਕਰ ਪਾਈ ਹੁੰਦਾ।
ਉਹ ਚੱਲ ਬਈ ਜੋ ਵੀ ਹੁੰਦਾਗਾ, ਠੀਕ ਆ, ਉਹ ਲਾਲ ਜਿਹਾ ਹੁੰਦਾ, ਸਾਨੂੰ ਇੰਨਾ ਪਤਾ, ਐਸ ਤੇ ਪੈਂਦਾਗਾ, ਬਸ ਸਾਨੂੰ ਇੰਨਾ ਪਤਾ।
ਹਾਂ,
ਸਾਡੇ ਚੈਨਲ ਨੂੰ ਕਰ ਲਓ, ਪਤਾ ਨਹੀਂ ਕੀ ਹੁੰਦਾ ਉਹ, ਬਸ ਕਰ ਲਓ ਤੇ ਘੰਟੀ ਜ਼ਰੂਰ ਦਬਾ ਦਿਓ, ਘੰਟੀ ਆ ਆ ਆ ਆ ਘੰਟੀ ਜ਼ਰੂਰ ਦਬਾ ਦਿਓ ਤੇ ਲਾਈਕ ਜ਼ਰੂਰ ਠੋਕ ਕੇ ਜਾਇਓ।
ਫੱਕਰ ਪਾਈ ਆ ਕਾਂਟੀ।
ਬਹੁਤ ਮਿਹਨਤ ਲੱਗਿਆ ਸਾਡੀ ਆ ਵੀਡੀਓ ਤੇ, ਬਸ ਤੁਸੀਂ ਪੁੱਛੋ ਹੀ ਨਾ ਕੀ ਕੁਛ ਹੋ ਗਿਆ ਇਹ ਵੀਡੀਓ ਪਿੱਛੇ। ਓਕੇ ਦੋਸਤੋ, ਮਿਲਦਾ ਤੁਹਾਨੂੰ ਨੈਕਸਟ ਵੀਡੀਓ 'ਚ, ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ।